ਕਾਜੀ ਨੇ ਤੀਜਾ ਕੁਐਸਚਨ ਕੀਤਾ ਗੁਰੂ ਨਾਨਕ ਪਾਤਸ਼ਾਹ ਨੂੰ। ਕਹਿੰਦਾ ਬਾਬਾ ਦੋ ਤੇ ਠੀਕ ਆ, ਤੀਜੀ ਗੱਲ ਸਾਨੂੰ ਆਖਰੀ ਦੱਸੀ, ਤੇਰਾ ਅੱਲਾ, ਤੇਰਾ ਖੁਦਾ, ਤੇਰਾ ਭਗਵਾਨ, ਤੇਰਾ ਵਾਹਿਗੁਰੂ ਇੱਥੇ ਬੈਠਿਆਂ ਬੈਠਿਆਂ ਕੋਈ ਕਰਾਮਾਤ ਕਰ ਸਕਦਾ ਵੀ ਸਾਨੂੰ ਪਤਾ ਹੀ ਨਾ ਲੱਗਣ ਦਵੇ? ਮਹਾਰਾਜ ਕਹਿੰਦੇ ਗੱਲ ਇਦਾਂ ਵੀ ਤੁਸੀਂ ਸਵੇਰ ਦੇ ਚੜ੍ਹ ਕੇ ਬੈਠੇ ਜੇ ਕੁਰਸੀਆਂ ਤੇ, ਤੇ ਮੈਨੂੰ ਬਿਠਾਇਆ ਥੱਲੇ। ਆਹ ਜਵਾਬ ਮੈਂ ਤਦ ਦੇਣਾ ਵੀ ਮੈਨੂੰ ਕੁਰਸੀ ਤੇ ਬਿਠਾਓ ਤੇ ਆਪ ਸਾਰੇ ਥੱਲੇ ਆ ਜਾਓ। ਕਾਜੀ ਭੱਜ ਕੇ ਥੱਲੇ ਚਲ ਗਏ, ਬਾਬੇ ਨੂੰ ਕੁਰਸੀ ਤੇ ਬਹਾ ਲਿਆ। ਮਹਾਰਾਜ ਕਹਿੰਦੇ ਹੁਣ ਬੋਲੋ। ਕਾਜੀ ਕਹਿੰਦੇ ਬਾਬਾ ਤੇਰਾ ਅੱਲਾ, ਤੇਰਾ ਖੁਦਾ, ਤੇਰਾ ਵਾਹਿਗੁਰੂ, ਤੇਰਾ ਭਗਵਾਨ ਇੱਥੇ ਬੈਠਿਆਂ ਬੈਠਿਆਂ ਕੋਈ ਕਰਾਮਾਤ ਕਰ ਸਕਦਾ? ਮਹਾਰਾਜ ਕਹਿੰਦੇ ਕਰਾਮਾਤ ਹੋ ਗਈ ਆ, ਕਰਾਮਾਤ ਵਾਪਰ ਗਈ ਆ। ਕਾਜੀ ਇੱਕ ਦੂਜੇ ਦਾ ਮੂੰਹ ਵੇਖੀ ਜਾਣ, ਕਹਿੰਦੇ ਕੀ ਹੋਇਆ? ਮਹਾਰਾਜ ਕਹਿੰਦੇ ਮੇਰੇ ਅੱਲਾ ਦੀ ਸਭ ਤੋਂ ਵੱਡੀ ਕਰਾਮਾਤ ਇਹੋ ਹੀ ਆ, ਜਿੱਦਣ ਉਹ ਮਰਜ਼ੀ ਤੇ ਆਇਆ ਹੋਵੇ ਨਾ, ਇੱਕ ਸਕਿੰਟ ਤੋਂ ਪਹਿਲਾਂ ਪਹਿਲਾਂ ਕੁਰਸੀਆਂ ਤੇ ਬੈਠੇ ਥੱਲੇ ਤੇ ਥੱਲੇ ਬੈਠੇ ਕੁਰਸੀਆਂ ਤੇ ਲੈ ਆਉਂਦਾ। ਇਸ ਤੋਂ ਵੱਡੀ ਕਰਾਮਾਤ ਕੋਈ ਨਹੀਂ ਹੈਗੀ ਦੁਨੀਆ ਦੇ।